ਦੋਸਤੋ, ਇਹ ਬਹੁਤ ਹੀ ਜ਼ਿਆਦਾ ਕੰਮ ਦੀਆਂ ਗੱਲਾਂ ਨੇ, ਇਹ ਘਰੇਲੂਨੁਸਖੇ ਤੁਹਾਡੇ ਲਈ ਬਹੁਤ ਫਾਇਦੇਮੰਦ ਨੇ, ਜ਼ਰੂਰ ਸੁਣੋ ਇੱਕ ਵਾਰ। ਦੋਸਤੋ, ਜਦੋਂ ਵੀ ਤੁਸੀਂ ਕੋਈ ਕੱਪੜਾ ਅਲਮਾਰੀ ਜਾਂ ਪੇਟੀ ਚੋਂ ਕੱਢ ਕੇ ਪਾਉਣਾ ਚਾਹੁੰਦੇ ਹੋ, ਚਾਹੇ ਉਹ ਬਿਸਤਰਾ ਹੀ ਕਿਉਂ ਨਾ ਹੋਵੇ, ਉਸ ਨੂੰ ਪਹਿਲਾਂ ਕੱਢ ਕੇ ਧੁੱਪ ਜ਼ਰੂਰ ਲਵਾਓ, ਕਿਉਂਕਿ ਇਸ ਨਾਲ ਤੁਹਾਡੇ ਸਰੀਰ 'ਤੇ ਕੋਈ ਵੀ ਜੋ ਖਾਜ ਖੁਜਲੀ, ਰੈਡਨੈਸ ਨਹੀਂ ਆਵੇਗੀ ਅਤੇ ਤੁਸੀਂ ਆਸਾਨੀ ਨਾਲ ਜੋ ਕੱਪੜੇ ਪਹਿਨ ਸਕਦੇ ਹੋ। ਦੋਸਤੋ, ਜੇਕਰ ਗਿੱਟੇ ਗੋਡਿਆਂ ਦੇ ਦਰਦ ਤੋਂ ਤੁਸੀਂ ਰਾਹਤ ਪਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਧੁੱਪ ਵਿੱਚ ਬੈਠ ਕੇ ਨਿੰਮ ਦੇ ਤੇਲ ਨਾਲ ਦਰਦ ਵਾਲੀ ਜਗ੍ਹਾ 'ਤੇ ਤੇਲ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਦਰਦ ਤੋਂ ਬਹੁਤ ਰਾਹਤ ਮਿਲਦੀ ਹੈ ਅਤੇ ਇਸ ਨਾਲ ਤੁਰਨ ਫਿਰਨ ਵੇਲੇ ਵੀ ਕੋਈ ਜ਼ਿਆਦਾ ਸਮੱਸਿਆ ਨਹੀਂ ਆਵੇਗੀ। ਦੋਸਤੋ, ਜੇਕਰ ਤੁਹਾਨੂੰ ਉਲਟੀ ਆਉਂਦੀ ਹੈ ਅਤੇ ਤੁਹਾਨੂੰ ਘਬਰਾਹਟ ਅਤੇ ਚੱਕਰ ਆਉਂਦੇ ਹਨ ਤਾਂ ਤੁਸੀਂ ਥੋੜ੍ਹੇ ਸਮੇਂ ਲਈ ਬਰਫ਼ ਨੂੰ ਚੂਸ ਲਓ। ਇਸ ਨਾਲ ਇਹ ਸਾਰੀਆਂ ਸਮੱਸਿਆਵਾਂ ਹੌਲੀ ਹੌਲੀ ਠੀਕ ਹੋਣ ਲੱਗ ਜਾਣਗੀਆਂ। ਜੇਕਰ ਤੁਸੀਂ ਕਿਸੇ ਕਾਰਨ ਤੜਕੇ ਵਾਲੀ ਦਾਲ, ਸਬਜ਼ੀ ਜਾਂ ਤੇਲ ਵਾਲੀ ਨਹੀਂ ਖਾ ਸਕਦੇ ਤਾਂ ਤੁਸੀਂ ਦਾਲ ਵਿੱਚ ਸਾਰਾ ਮਸਾਲਾ ਦਾਲ ਰਿੱਝਦੇ ਸਮੇਂ ਹੀ ਗ੍ਰੈਂਡ ਕਰਕੇ ਪਾ ਸਕਦੇ ਹੋ। ਇਸ ਨਾਲ ਦਾਲ ਬਹੁਤ ਵਧੀਆ ਬਣੇਗੀ। ਜੋ ਲੋਕ ਰੋਜ਼ਾਨਾ ਇੱਕ ਸ਼ੱਕਰਕੰਦੀ ਦਾ ਸੇਵਨ ਕਰਦੇ ਹਨ, ਉਹਨਾਂ ਲੋਕਾਂ ਨੂੰ ਕਦੇ ਵੀ ਸ਼ੂਗਰ ਦੀ ਬਿਮਾਰੀ ਨਹੀਂ ਹੁੰਦੀ। ਇਸ ਲਈ ਸ਼ੱਕਰਕੰਦੀ ਦਾ ਸੇਵਨ ਜ਼ਰੂਰ ਕਰੋ। ਅੱਗੇ ਤੁਹਾਨੂੰ ਦੱਸਦੇ ਹਾਂ ਦੋਸਤੋ, ਜੋ ਔਰਤਾਂ ਨੂੰ ਡਿਪਰੈਸ਼ਨ ਅਤੇ ਥਕਾਵਟ ਹੁੰਦੀ ਹੈ, ਉਹਨਾਂ ਨੂੰ ਰੋਜ਼ਾਨਾ 2 ਸੰਤਰਿਆਂ ਦਾ ਸੇਵਨ ਨਮਕ ਨਾਲ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਉਹਨਾਂ ਸਰੀਰ ਨੂੰ ਤਾਕਤ ਅਤੇ ਠੰਡਕ ਮਿਲੇਗੀ ਅਤੇ ਇਸ ਨਾਲ ਇਹਨਾਂ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਅੱਗੇ ਦੋਸਤੋ, ਤੁਹਾਡੇ ਲਈ ਬਹੁਤ ਫਾਇਦੇਮੰਦ ਹੈ, ਜੋ ਲੋਕ ਨਹਾਉਣ ਸਮੇਂ ਬਾਥਰੂਮ ਵਿੱਚ ਕੁਝ ਨਾ ਕੁਝ ਬੋਲਦੇ ਰਹਿੰਦੇ ਹਨ, ਉਹਨਾਂ ਲੋਕਾਂ ਨੂੰ ਬੋਲੇਪਨ ਦੀ ਬਿਮਾਰੀ ਛੇਤੀ ਹੀ ਹੋ ਜਾਂਦੀ ਹੈ। ਇਸ ਲਈ ਬਾਥਰੂਮ ਵਿੱਚ ਕਦੇ ਵੀ ਬੋਲੋ ਨਾ। ਦੋਸਤੋ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ।